ਜੂੜੇ ਦੇ ਉੱਪਰ ਬੰਨ੍ਹਿਆ ਹੋਇਆ ਚਿੱਟੇ ਰੰਗ ਦਾ ਰੁਮਾਲ ਹੈ, ਚਿਰਾਗ ਹੈ। ਆਹ ਕਹਿੰਦੇ ਅੱਲਾਹੂ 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 ਦਾ ਆਵਾਜ਼ਾਂ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ।
ਕੁੱਲੀ ਫਕੀਰ ਦੀ ਵਿੱਚੋਂ। ਆਓ ਕਹਿੰਦੇ ਮੁੰਡੇ ਨੇ ਬੱਲੇ ਬੱਲੇ ਕਰਵਾਤੀ ਐ। ਨੰਬਰ ਵਾਲਿਆ ਰਾਜੂ, ਕਿੱਥੇ ਕਿ ਗੱਲ ਖੜ ਗਈ, ਲੱਗਦਾ ਬਰੋਬਰੀ ਤੇ ਕੁੰਡੀ ਅੜ ਗਈ। ਉਹ ਮੇਰੇ ਮਿੱਤਰੋ, ਸਿਰੇ ਦਾ ਮੈਚ ਹੈ, ਐਨ ਬੱਲੇ ਬੱਲੇ ਹੋਈ ਪਈ ਹੈ। ਗੁਰੂ ਸਰੀਆ ਸੁਖਬੀਰ ਸਾਡੇ ਭਰਾ ਦੇ ਪਿੰਡਾਂ ਦਾ। ਉਧਰ ਕਹਿੰਦੇ ਨੌਜਵਾਨ ਮੋਹਿਤ, ਗੱਲ ਟਿਕਾਣੇ ਲੜੂ ਲਾਊ ਹਰਿਆਣੇ ਵਾਲਾ, ਇਹ ਤਾਕੜ ਗੋਗੜੀਆਂ ਦਾ ਭੁਲੇਖਾ ਪਾਉਂਦਾ। ਆਹ ਸਾਹਮਣੇ ਬੱਲੇ ਬੱਲੇ ਹੋਈ ਪਈ ਆ। ਚੱਲ ਵੀ ਬੇਰੀ ਵਾਲੀਆ, ਪਾਖਾ ਕਬੱਡੀ ਨੌਜਵਾਨ ਹੈ, ਤੈਨੂੰ ਚਾਰ ਉਡੀਕਦੇ ਆ, ਤੈਨੂੰ ਤਲਵੰਡੀ ਰਾਏ ਵਾਲਾ ਉਡੀਕਦਾ, ਤੈਨੂੰ ਖੋਸੇ ਕੋਟਲੇ ਵਾਲਾ ਉਡੀਕਦਾ, ਤੈਨੂੰ ਮਾਲੇ ਵਾਲਾ ਉਡੀਕਦਾ, ਤੇ ਪਰਲੀ ਕੰਨੀ ਕਹਿੰਦੇ ਉਹ ਖੜਾ ਜਿਹਦਾ ਅੱਜ ਕੱਲ ਦੌਰ ਚੱਲਦਾ, ਜਿਹਦਾ ਅੱਜ ਕੱਲ ਦੌਰ ਚੱਲਦਾ। ਆਓ ਸਾਹਮਣੇ ਕਹਿੰਦੇ ਖੋਸੇ ਕੋਟਲੇ ਪਿੰਡ ਵਾਲਾ ਰਾਜੂ ਬੱਲੇ ਬੱਲੇ ਕਰਵਾਉਂਦਾ, ਇੰਦਰਵੀਰ ਸਪੇਨ ਦੇ ਵਿੱਚ ਰਹਿੰਦਾ, ਜੋਤੀ ਮੋਠਾਂ ਵਾਲੀ। ਏ ਬੱਲੇ ਬੱਲੇ, ਆਹ ਬੱਲੇ ਬੱਲੇ, ਕਬੱਡੀ ਕਬੱਡੀ ਹੋਈ ਪਈ ਹੈ। ਸਿਰੇ ਦਾ ਮੈਚ ਹੈ। ਲੈ ਵੀ ਕਾਲਿਆ, ਧੰਨਵਾਦ ਹੈ, ਸਿਰੇ ਦੀ ਟੀਮ ਹੈ। ਉਧਰ ਕਹਿੰਦੇ ਲੱਭੀ ਨੰਗਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲੈ ਵੀ ਸੁਰਿੰਦਰ, ਚੱਕ ਮਾਈਕ ਘਰਾਚੋ ਵਾਲਾ।
ਆਹ ਘਰਾਚੋ ਵਾਲਾ ਸ਼ੰਟੀ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ। ਇੱਕ ਪਾਸੇ ਟਾਰਜਨ ਤੇ ਸ਼ੰਟੀ ਦਾ ਕਹਿੰਦੇ ਘਰਾਚੋ ਪਿੰਡ ਹੈ। ਆ ਵੇਖੋ ਸਾਹਮਣੇ ਟਾਰਜਨ ਤੇ ਸ਼ੰਟੀ, ਟੱਕਰ ਸ਼ੇਰਾਂ ਦੀ, ਮੇਲਾ ਘੱਲ ਕਲਾਂ ਦਾ, ਆਹ ਮੇਲਾ ਘੱਲ ਕਲਾਂ ਦਾ, ਪਟਾਕੇ ਪੈਂਦੇ ਪਰ ਸ਼ੰਟੀ।
ਪਟਾਕੇ ਪਟਾਕੇ, ਜਿੱਦਾਂ ਨਾ ਕਹਿੰਦੇ ਟਾਰਚ ਛੇੜ ਲਿਆ, ਜਿੱਦਾਂ ਡੁੰਮਣੇ ਨੂੰ ਡਲਾ ਮਾਰ ਲਿਆ, ਇਦਾਂ ਦੇ ਜਾਫੀ ਅੱਜ ਦੇ ਮੇਲੇ ਤੇ ਕਈ ਪੁੱਜੇ ਹੋਏ ਮੇਰੇ ਮਿੱਤਰੋ। ਜਿਹੜੇ ਹਿਸਾਬ ਨਾਲ ਜਾਫੀ ਆ ਗੁਰਜੀਤ, ਕਹਿ ਲਈਏ ਰੇਡਰ ਬਾਹਲੇ ਅੱਤ ਦੇ ਆਏ ਹੋਏ ਆ, ਰੇਡਰ ਸਿਰੇ ਦੇ ਆਏ ਹੋਏ ਆ। ਆਹ ਹਾਲ ਪ੍ਰਵਾਨ ਦੇ ਆ, ਇਹ ਬਜਰੀ ਵੀ ਇਕੱਠੇ ਖੇਡੇ ਆ। ਇਹ ਆ ਮੋਗਾ ਫਿਰੋਜ਼ਪੁਰ, ਮੋਗਾ ਫਿਰੋਜ਼ਪੁਰ, ਸਲੀਣਾ ਤੇ ਮਹਿੰਜਾ ਵਾਲਾ ਪਿੰਡ ਦੋਵੇਂ ਮਸ਼ਹੂਰ ਨੇ ਕਬੱਡੀ ਦੇ ਵਿੱਚ ਮੇਰੇ ਮਿੱਤਰੋ। ਹਾਫ ਸਮਾਂ, ਜਿਹਨੂੰ ਜਿਹਨੂੰ ਹੁਣ ਤੱਕ ਦਾ ਮੈਚ ਵਧੀਆ ਲੱਗਾ, ਇੱਕ ਵਾਰੀ ਤਾੜੀ ਦੀ ਤਾੜਾ ਗੱਡ ਕੇ। ਮੀਰੀ ਪੀਰੀ ਮੈਲਬੌਰਨ ਦੇ ਨਾਲ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਜੰਗੇ ਦਾ ਕੰਗ, ਚੱਕ ਮਾਈਕ ਤੇ ਕਰ ਗੱਲ।
ਆਹ ਸਿੰਮੂ ਕੰਗ ਕੱਲੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਇੰਦਰ ਦਾ ਕਹਿੰਦੇ ਤਲਵੰਡੀ ਰਾਏ ਪਿੰਡ ਹੈ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਟੱਚ ਕੀਤਾ ਖੋਸੇ ਕੁੜਿਆਂ ਨੂੰ, ਪਰ ਸਿੰਮੂ ਕੰਗ ਨੇ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਜਿਉਂ ਵਾਲਾ ਪਿੰਡ ਹੈ ਆਹ ਨੌਜਵਾਨ ਧਾਵੀ ਦਾ, ਇਹ ਪੱਕੇ ਤੌਰ ਤੇ ਕਹਿੰਦੇ ਆਸਟ੍ਰੇਲੀਆ ਦੇ ਮੈਲਬੌਰਨ ਸ਼ਹਿਰ ਦੇ ਵਿੱਚ ਰਹਿੰਦਾ ਹੈ। ਇਹ ਕਹਿੰਦੇ ਜਿਉਣ ਵਾਲੀਆਂ ਸੁੱਖਾਂ, ਆਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਨੇ। ਇਹ ਕਹਿੰਦੇ ਸੱਤੂ ਦਾ ਕਹਿੰਦੇ ਖਡੂਰ ਸਾਹਿਬ ਪੈਂਦਾ ਹੈ, ਪਰ ਕੋਸ਼ਿਸ਼ ਕੀਤੀ, ਪਰ ਨੌਜਵਾਨ ਗੱਭਰੂ ਨੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਵੱਡੇ ਭਾਈ ਪੰਕਜ ਆ ਗਿਆ ਬੇਰੀ ਵਾਲਾ ਕਬੱਡੀ ਪਾਉਣ ਦੇ ਲਈ।
ਲਓ ਕਹਿੰਦੇ ਪੰਕਜ ਬੇਰੀ ਵਾਲਾ ਕਬੱਡੀ ਪਾ ਰਿਹਾ ਹੈ। ਕਿਤੇ ਸਕਾਰਪੀਓ, ਕਿਤੇ ਫੋਰਚੂਨਰ ਗੱਡੀਆਂ ਮਾਨ ਸਨਮਾਨ ਵਿੱਚ ਮਿਲੀਆਂ ਮੇਰੇ ਮਿੱਤਰੋ। ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਮੇਲੇ, ਵੱਡੇ ਕੱਪ 15 ਜਨਵਰੀ ਕਹਿੰਦੇ ਮੇਜਰ ਲੀਗ ਫੈਡਰੇਸ਼ਨ ਦਾ ਕੱਪ ਆਉਣਾ ਹੈ। ਸੰਦੀਪ ਸੰਧੂ ਨੰਗਲ ਮੀਆਂ ਵਾਲਾ ਜੋ ਕਰ ਗਿਆ, ਜੋ ਕਰਨਾ ਚਾਹੁੰਦਾ ਸੀਗਾ, ਇਹੋ ਜਿਹੇ ਬਲੀ ਪੁੱਤ ਮਾਵਾਂ ਦੇ ਸਦੀਆਂ ਬਾਅਦ ਜਾ ਕੇ ਕਿਸੇ ਭਾਗਾਂ ਵਾਲੀ ਮਾਂ ਦੀ ਕੁੱਖੋਂ ਪੈਦਾ ਹੋਇਆ ਕਰਦੇ ਆ। ਆਹ ਬੇਰੀ ਵਾਲਾ ਨੌਜਵਾਨ, ਉਧਰ ਮਾਲੇ ਵਾਲਾ ਕਾਲਾ, ਮਨੀ ਧੂੜ ਹੈ, ਭਿੰਦਾ ਕੋਟਕੋੜੀਆ, ਨਾਲ ਗੁਰਜੀਤ ਖਾਲਸਾ, ਇਧਰ ਸੇਬੀ ਸਾਡਾ ਭਰਾ, ਮਿਲ ਜੁਲ ਕੇ ਫੈਸਲੇ ਦੇ ਰਹੇ ਆ। ਲਓ ਸਾਹਮਣੇ ਬੜੇ ਸਾਹਿਬ ਦੀ ਧਰਤੀ ਹੈ।
ਆਓ ਬੜੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਸਿੰਘ ਖੇਡ ਆਇਆ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਵਿੱਚ। ਆ ਬੱਲੇ ਬੱਲੇ ਕਰਾਈ ਹੈ ਰਾਮੂ ਵਰਗੇ ਜੱਗੀ ਹੋਰਾਂ ਦੀ ਟੀਮ ਲਈ। ਆ ਗੱਭਰੂ ਦੇ ਚਰਚੇ ਹੋਏ ਹੈ। ਇੱਕ ਪਾਸੇ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗਾ, ਪਰ ਰਾਜਨ ਨੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਸਿੰਮੂ ਕੰਗ ਕੱਲੇ ਵਾਲਾ ਅੱਜ ਬੁੱਟਰਾਂ ਦੀ ਟੀਮ ਲਈ ਕਹਿੰਦੇ ਧਾਵੇ ਬੋਲ ਰਿਹਾ ਹੈ। ਨੇਕੀ ਬੁੱਟਰ ਹੋਣੇ, ਹੀਰੇ ਬੁੱਟਰ ਹੋਣਾਂ ਦੀ ਟੀਮ ਖੇਡ ਰਹੀ ਹੈ। ਦੂਸਰੇ ਪਾਸੇ ਲੱਭੀ ਨੰਗਲ ਹੋਣਾਂ ਦੀ ਹੈ, ਭਿੰਡਰਾਂ ਵਾਲੇ ਬਜਿੰਦਰ ਹੋਣਾਂ ਦੀ ਟੀਮ ਖੇਡ ਰਹੀ ਹੈ, ਰਾਮੂ ਵਰਗੇ ਜੱਗੀ ਅਵਤਾਰ ਨਹਿਰੂ ਹੋਣਾਂ ਦੀ ਟੀਮ ਖੇਡ ਰਹੀ ਹੈ। ਸਿੰਮੂ ਕੰਗ ਨੇ ਕਹਿੰਦੇ ਧਾਵਾ ਬੋਲ ਦਿੱਤਾ ਹੈ। ਇੱਕ ਪਾਸੇ ਚਿਰਾਗ ਦੀਨ ਨੇ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਕਹਿੰਦੇ ਸਿੰਮੂ ਕੰਗ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਸਾਡੇ ਕੋਲ ਸੁਖਬੀਰ ਆ ਗਿਆ ਹੈ।
ਸੁਖਬੀਰ ਆ ਗਿਆ ਗੁਰੂ।